ਆ ਜਾਓ ਹੁਣ, ਮੈਂ ਮਹਿੰਦੀ ਵੀ ਲਵਾਣੀ ਹੈ, ਮੇਰੇ ਮਹਿੰਦੀ ਲਵਾ ਕੇ ਲਿਓ।
ਲੈ, ਸ਼ਾਮ ਦਾ ਪ੍ਰੋਗਰਾਮ ਹੈ, ਹੁਣ ਤੈਨੂੰ ਮਹਿੰਦੀ ਯਾਦ ਆ ਗਈ। ਸਵੇਰ ਦੀ ਕੀ ਕਰਦੀ ਸੀ? ਨਾਲੇ ਮੇਰੀ ਸ਼ਰਟ ਨਹੀਂ ਪ੍ਰੈਸ ਕਰੀ ਹੈਗੀ।
ਤੁਸੀਂ ਤੇ ਹਲਵਾਈਆਂ ਕੋਲ ਹੀ ਬਹਿਣਾ, ਤੁਹਾਡਾ ਪ੍ਰੋਗਰਾਮ ਕਾਹਦਾ ਹੋਇਆ? ਪ੍ਰੋਗਰਾਮ ਤਾਂ ਜਨਾਨੀਆਂ ਦਾ।
ਅੱਛਾ, ਮੈਨੂੰ ਲੱਗਦਾ ਮੈਂ ਚਾਬੀ ਭੁੱਲਿਆ ਆ। ਮੈਂ ਆਇਆ ਇੱਕ ਮਿੰਟ।
ਕੀ ਬਣੂ ਇਸ ਬੰਦੇ ਦਾ, ਮੈਨੂੰ ਸਮਝ ਨਹੀਂ ਲੱਗਦੀ। ਆਏ ਹਾਏ, ਚੰਦ ਕੌਰ ਆਈ ਐ ਲੈ।
ਆਹੋ ਡਿੰਪੀ, ਆਪਾਂ ਕਿੰਨੇ ਸਾਲਾਂ ਬਾਅਦ ਮਿਲੇ, ਤੂੰ ਤਾਂ ਉਵੇਂ ਦੀ ਉਵੇਂ ਹੀ ਆ।
ਏਦਾਂ ਹੀ ਐ।
ਤੁਸੀਂ ਲੇਟ ਹੋ ਗਏ।
ਲੇਟ ਲੂਟ ਕਾਹਦੇ, ਤੂੰ ਕਦੋਂ ਆਈ?
ਮੈਂ ਤਾਂ ਅਠਾਈ ਤਰੀਕ ਦੀ ਇੱਥੇ ਹੀ ਆ। ਰੋਕੇ ਤੋਂ ਬਾਅਦ ਇਹਨਾਂ ਨੇ ਮੈਨੂੰ ਜਾਣ ਹੀ ਨਹੀਂ ਦਿੱਤਾ। ਲੈ ਆ ਗਏ।
ਹਾਂ, ਪਵਾ ਲਏ ਹਾਰ, ਕਰਾ ਲਈ ਬੇਇੱਜ਼ਤੀ। ਦਾਦਕਿਆਂ ਨੂੰ ਕੌਣ ਪੁੱਛਦਾ ਹੈ? ਇੱਥੇ ਤਾਂ ਮਾਸੀਆਂ ਦੀ ਪੁੱਛ ਹੈ।
ਤੁਸੀਂ ਤਾਂ ਐਵੇਂ ਹੀ ਕਰੀ ਜਾਂਦੇ ਆ।
ਐਵੇਂ ਨਹੀਂ ਕਰੀ ਜਾਂਦੇ, ਰੋਕੇ ਤੇ ਅਗਲੇ ਨੇ ਬੁਲਾਇਆ ਤੱਕ ਨਹੀਂ। ਹੁਣ ਵਿਆਹ ਆ ਗਿਆ ਨਾ, ਤਾਂ ਮਜਬੂਰੀ 'ਚ ਬੁਲਾਉਣਾ ਪਿਆ।
ਹੁਣ ਇੱਥੇ ਤੱਕ ਆ ਗਏ, ਮਿਲ ਕੇ ਹੀ ਜਾਵਾਂਗੇ। ਆ ਜਾਓ।
ਚੱਲ।
ਇਹ ਮੇਜਰ ਨਹੀਂ ਹੈਗਾ?
ਹਾਂਜੀ।
ਮੈਂ ਨਹੀਂ ਇਹਦੇ ਮੂੰਹ ਮੱਥੇ ਲੱਗਣਾ ਹੈਗਾ। ਅ ਬਾਅਦ ਚ ਚੱਲਾਂਗੇ।
ਉਹ ਬੱਲੀ ਨਹੀਂ ਹੈਗਾ। ਉਹ ਦੇਖ, ਮੈਨੂੰ ਦੇਖ ਕੇ ਪੁੱਠੇ ਪੈਰੀ ਹੋ ਗਿਆ। ਮੈਂ ਵੀ ਮੁੜ ਚੱਲਿਆ ਵਾਪਸ।
ਉਹ ਕਿਵੇਂ ਕਰੀ ਜਾਂਦੇ ਆ, ਆ ਜਾ ਹੁਣ।
ਠੀਕ ਆ, ਮੇਰੀ ਕੁਰਸੀ ਬਾਹਰ ਮੰਗਾ, ਨਹੀਂ ਮੈਂ ਚੱਲਿਆ।
ਇਹ ਕਿੱਦਾਂ ਕਰਦੇ, ਰੁਕ ਜਾਓ, ਮੰਗਾ ਲੈਣੀ ਬਾਹਰ, ਮੰਗਾ ਲੈਣੀ ਕੁਰਸੀ। ਆ ਜਾਓ, ਆ ਜਾਓ।
ਸਾਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ।
ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਆ, ਕੁਰਸੀ ਲਾ ਦੇ ਇੱਥੇ।
ਬੈਠੋ ਫੁੱਫੜ ਜੀ। ਫੁੱਫੜ ਜੀ, ਆਪਾਂ ਬਾਹਰ ਕਿਉਂ ਬੈਠੇ ਆ? ਆਓ ਅੰਦਰ ਚੱਲਦੇ ਹਾਂ, ਚਾਹ ਤਿਆਰ ਹੈ।
ਉਹ ਚਾਹ ਚੂ ਛੱਡ, ਪਹਿਲਾਂ ਭੂਆ ਨੂੰ ਬੁਲਾ। ਆਪ ਅੰਦਰ ਬਹਿ ਗਈ ਜਾ ਕੇ, ਮੈਂ ਬਾਹਰ ਬੈਠਾ।
ਫੁੱਫੜ ਜੀ, ਹੁਣੇ ਲਿਆ।
ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਆਹ ਦੇਖ ਲੈ ਫੁੱਫੜ ਨੂੰ, ਹਾਲੇ ਅੱਜ ਆਏ ਆ, ਸਾਨੂੰ ਹਫਤਾ ਹੋ ਗਿਆ ਆਇਆ ਨੂੰ। ਅਸੀਂ ਚਾਹ ਵੀ ਆਪਣੀ ਆਪ ਬਣਾ ਕੇ ਪੀ ਰਹੇ ਆ। ਕਹਿ ਆਪਣੇ ਜੀਜੇ ਨੂੰ ਇਹਨਾਂ ਨੂੰ ਉਠਾਵੇ ਉਰੇ ਤੇ, ਨਹੀਂ ਤਾਂ ਮੈਂ ਨਹੀਂ ਤੇਰੀ ਮਹਿੰਦੀ ਲਗਵਾਣੀ ਹੈਗੀ।
ਰੁਕੋ ਰੁਕੋ, ਮੈਂ ਕਹਿੰਦੀ ਆ, ਮੈਂ ਕਹਿੰਦੀ ਆ।
ਮੈਂ ਚੱਲਿਆ ਬਰਨਾਲੇ।
ਕੀ ਗੱਲ ਹੋ ਗਈ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਸਾਨੂੰ ਸਾਹਿਬ, ਕੀ ਗੱਲ ਹੋ ਗਈ? ਉਹ ਗੱਲ ਤਾਂ ਕੋਈ ਨਹੀਂ ਹੈਗੀ, ਮਹਿੰਦੀ ਲਵਾਉਣ ਜਾਣਾ ਸੀਗਾ, ਮੈਂ ਗੱਡੀ ਕੱਢਣੀ ਆ, ਇਹ ਵਿੱਚ ਬੈਠੇ ਆ।
ਕੋਈ ਨਹੀਂ, ਕੋਈ ਨਹੀਂ, ਕਰਾ ਦਿੰਨੇ ਆ ਪਾਸੇ। ਤੁਸੀਂ ਚਾਹ ਬਣਾਓ।
ਚੱਲ ਅੜਨ ਤੇ ਚੱਲ। ਸੁਣਦੇ ਹੋ?
ਆ ਗਿਆ, ਆ ਗਿਆ।
ਪ੍ਰਾਹੁਣਾ ਜੀ, ਬਾਹਰ ਹੀ ਬਹਿ ਗਏ ਤੁਸੀਂ।
ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ, ਹਵਾ ਖੁੱਲੀ ਆ ਇੱਥੇ।
ਚਾਹ ਤਾਂ ਮੈਂ ਫੜ ਲੈਣਾ, ਪਹਿਲਾਂ ਭੂਆ ਨੂੰ ਬੁਲਾਓ।
ਠੀਕ ਹੈ ਜੀ।
ਆਪ ਅੰਦਰ ਬੈਠੀ ਐ।
ਚੱਲ ਲਿਆ ਲਿਆ ਬੁਲਾ।
ਠੀਕ ਹੈ ਜੀ। ਆ ਲਓ ਫੁੱਫੜ ਜੀ, ਮੈਂ ਲੈ ਆਇਆ ਮੂੜਾ ਜੀ।
ਉਹ ਮੂੜਾ ਨਹੀਂ, ਮੈਂ ਤੇਰੀ ਭੂਆ ਬੁਲਾਈ ਆ ਅੰਦਰੋਂ।
ਫੁੱਫੜ ਜੀ, ਭੂਆ ਤਾਂ ਅੰਦਰ ਨੱਚਦੀ ਪਈ ਹੈ ਜੀ। ਉਹ ਗਾਣਾ ਲੱਗਿਆ ਨਾ ਜੀ ਡੀਜੇ ਤੇ, ਦੇ ਦੇ ਗੇੜਾ।
ਐਦਾ ਗੇੜਾ ਤਾਂ ਮੈਂ ਦਵਾਨਾ।
ਆ ਚੱਕ ਕੇ ਲਿਆ ਇੱਥੋਂ, ਕਰਦਾ ਕੀ ਆ?
ਠੀਕ ਹੈ ਜੀ।
ਇਹ ਕਿੱਧਰ? ਚੱਲ ਛੇਤੀ ਕਰ, ਅੰਦਰ ਚੱਲ।
ਚਾਚੀ।